ਅਮਰੀਕੀ ਸੂਬਾ ਮਿਨੀਸੋਟਾ ਦੇ ਗਵਰਨਰ ਟਿਮ ਵਾਲਜ਼ ਦਾ ਕਹਿਣਾ ਹੈ ਕਿ ਸੂਬਾਈ ਸਦਨ ਦੀ ਸਾਬਕਾ ਸਪੀਕਰ ਮੈਲਿਸਾ ਹੌਟਮੈਨ ਅਤੇ ਉਹਨਾਂ ਦੀ ਪਤੀ ਨੂੰ ਸਿਆਸੀ ਤੌਰ ਤੇ ਪ੍ਰੇਰਿਤ ਕਤਲ ਵਿੱਚ ਗੋਲੀ ਮਾਰ ਕੇ ਹਲਾਕ ਕਰ ਦਿੱਤਾ ਗਿਆ ਤੇ ਘਟਨਾ ਵਿੱਚ ਇੱਕ ਹੋਰ ਕਾਨੂੰਨ ਸਾਜ਼ ਅਤੇ ਉਹਨਾਂ ਦੀ ਪਤਨੀ ਗੋਲੀਆਂ ਲੱਗਣ ਕਾਰਨ ਜ਼ਖਮੀ ਹੋ ਗਏ ਨੇ। ਗਿਣ ਮਿੱਥ ਕੇ ਨਿਸ਼ਾਨਾ ਬਣਾ ਕੇ ਕੀਤੀਆਂ ਗਈਆਂ ਇਹਨਾਂ ਹੱਤਿਆਵਾਂ ਤੋਂ ਘੰਟਿਆਂ ਬਾਅਦ ਪੁਲਿਸ ਵੱਲੋਂ ਇੱਕ ਮਸ਼ਕੂਕ ਦੀ ਸਰਗਰਮੀ ਨਾਲ ਭਾਲ ਕੀਤੀ ਜਾ ਰਹੀ ਹੈ। ਇਸ ਦੌਰਾਨ ਪੁਲਿਸ ਨੇ ਗੋਲੀਬਾਰੀ ਵਿੱਚ ਵਰਤੀ ਗਈ ਮਸ਼ਕੂਕ ਵਿਅਕਤੀ ਦੀ ਜਾਅਲੀ ਪੁਲਿਸ ਕਾਰ ਵਿੱਚ ਕਈ ਕਾਨੂੰਨ ਸਾਜ਼ਾਂ ਅਤੇ ਹੋਰ ਅਧਿਕਾਰੀਆਂ ਦੇ ਨਾਮਾਂ ਦੇ ਜ਼ਿਕਰ ਵਾਲੀਆਂ ਲਿਖਤਾਂ ਬਰਾਮਦ ਕੀਤੀਆਂ ਨੇ। ਬਰਕਲਿਨ ਪਾਰਕ ਪੁਲਿਸ ਮੁਖੀ ਮਾਰਕ ਵਿਰੋਲੀ ਨੇ ਕਿਹਾ ਕਿ ਬਰਾਮਦ ਕੀਤੀਆਂ ਗਈਆਂ ਲਿਖਤਾਂ ਵਿੱਚ ਕਈ ਕਾਨੂੰਨ ਸਾਜ਼ਾਂ ਅਤੇ ਹੋਰ ਅਧਿਕਾਰੀਆਂ ਦੀ ਪਹਿਚਾਣ ਕੀਤੀ ਗਈ ਹੈ। ਇਹ ਲਿਖਤਾਂ ਉਦੋਂ ਲੱਭੀਆਂ ਗਈਆਂ ਜਦ ਅਧਿਕਾਰੀਆਂ ਨੇ ਇੱਕ ਨਕਲੀ ਪੁਲਿਸ ਕਾਰ ਦੀ ਤਲਾਸ਼ੀ ਲਈ, ਜਿਸ ਦੀ ਵਰਤੋਂ ਉਹਨਾਂ ਨੂੰ ਲੱਗਦਾ ਹੈ ਕਿ ਮਸ਼ਕੂਕ ਵਿਅਕਤੀ ਨੇ ਕੀਤੀ ਸੀ। ਸੂਬੇ ਦੇ ਗਵਰਨਰ ਵਾਲਜ਼ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਸਾਨੂੰ ਸਾਰਿਆਂ ਨੂੰ ਮਿਨੀਸੋਟਾ ਅਤੇ ਦੇਸ਼ ਭਰ ਵਿੱਚ ਹਰ ਤਰ੍ਹਾਂ ਦੀ ਸਿਆਸੀ ਹਿੰਸਾ ਦੇ ਵਿਰੁੱਧ ਖੜ੍ਹੇ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਇਸ ਦੇ ਲਈ ਜ਼ਿੰਮੇਵਾਰ ਲੋਕਾਂ ਨੂੰ ਜਵਾਬਦੇਹ ਠਹਿਰਾਇਆ ਜਾਵੇਗਾ। ਜ਼ਖਮੀ ਕਾਨੂੰਨ ਸਾਜ਼ ਦੀ ਪਹਿਚਾਣ ਸਟੇਟ ਸੈਨੇਟਰ ਜੌਨ ਹਾਫਮੈਨ ਵਜੋਂ ਹੋਈ ਹੈ, ਜੋ 2012 ਵਿੱਚ ਪਹਿਲੀ ਵਾਰ ਚੁਣੇ ਗਏ ਡੈਮੋਕ੍ਰੈਟਿਕ ਸਨ। ਹਾਫਮੈਨ ਵਿਆਹੇ ਹੋਏ ਸਨ ਤੇ ਉਹਨਾਂ ਦੀ ਇੱਕ ਧੀ ਹੈ ਤੇ ਮਿਨੀਐਪੋਲਿਸ ਦੇ ਉੱਤਰ ਵਿੱਚ ਇੱਕ ਜ਼ਿਲ੍ਹੇ ਦੀ ਨੁਮਾਇੰਦਗੀ ਕਰਦੀ ਹੈ। ਹੌਟਮੈਨ ਸੂਬਾਈ ਵਿਧਾਨ ਸਭਾ ਵਿੱਚ ਹਾਊਸ ਡੈਮੋਕ੍ਰੈਟਿਕ ਧਿਰ ਦੀ ਚੋਟੀ ਦੇ ਨੇਤਾ ਤੇ ਸਾਬਕਾ ਸਪੀਕਰ ਸੀ। ਉਹ ਪਹਿਲੀ ਵਾਰ 2004 ਵਿੱਚ ਚੁਣੇ ਗਏ ਸਨ। ਘਟਨਾ ਵਿੱਚ ਉਹਨਾਂ ਦੇ ਅਤੇ ਉਹਨਾਂ ਦੇ ਪਤੀ ਦੀ ਮੌਤ ਹੋ ਗਈ ਸੀ, ਜਿਨ੍ਹਾਂ ਦੇ ਦੋ ਬੱਚੇ ਸਨ।